ਜਿਹੜੀ ਸਾਡੀ ਅੱਜ ਮੇਨ ਮਕਸਦ ਹੜਤਾਲ ਕਰਨ ਦਾ ਸੀ, ਇੱਕ ਸਾਡਾ ਕਿਲੋਮੀਟਰ ਸਕੀਮ ਦਾ ਵਿਰੋਧ ਸੀਗਾ ਜੋ ਸਰਕਾਰ ਬੱਸਾਂ ਪਾਉਣ ਜਾ ਰਹੀ ਸੀ। ਨੰਬਰ 2, ਸਾਡੇ ਕੱਚੇ ਮੁਲਾਜ਼ਮ 15 15 16 16 ਸਾਲ ਤੋਂ ਵਿਭਾਗ ਦੇ ਵਿੱਚ ਕੰਮ ਕਰ ਰਹੇ ਆ, ਪਰ ਸਰਕਾਰ ਨੇ ਹਜੇ ਤੱਕ ਪੱਕੇ ਨਹੀਂ ਕੀਤੇ। ਨਾ ਸਾਡੇ ਕੰਟਰੈਕਟ ਵਾਲੇ ਮੁਲਾਜ਼ਮ ਪੱਕੇ ਕੀਤੇ, ਨਾ ਸਾਡੇ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਉਹਨਾਂ ਨੂੰ ਕੰਟਰੈਕਟ ਤੇ ਲਿਆ ਗਿਆ। ਸਾਡੀਆਂ ਤਿੰਨ ਤਿੰਨ ਮੇਨ ਮੁੱਖ ਮੰਗਾਂ ਤੇ ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਹੋਈਆਂ, ਪਰ ਮੰਗਾਂ ਸਾਡੀਆਂ ਮੰਨੀਆਂ ਗਈਆਂ ਔਰ ਜਿੰਨੇ ਸਾਡੇ ਨਵੇਂ ਭਰਤੀ ਹੋ ਕੇ ਆਏ ਮੁਲਾਜ਼ਮ ਸੀ, ਉਹਨਾਂ ਦੀ ਤਨਖਾਹ ਬਰਾਬਰ ਕਰਨ ਤੇ ਸਰਕਾਰ ਨੇ ਮੰਗ ਵੀ ਮੰਨ ਲਈ, ਪਰ ਅਜੇ ਤੱਕ ਲਾਗੂ ਨਹੀਂ ਕੀਤੀ। ਉਹਦੇ ਰੋਸ ਵਜੋਂ ਸਾਡੇ ਵਰਕਰਾਂ ਦੇ ਵਿੱਚ ਵੀ ਔਰ ਬਹੁਤ ਜ਼ਿਆਦਾ ਰੋਸ ਸੀਗਾ, ਜਿਸ ਦੇ ਰੋਸ ਵਜੋਂ ਅੱਜ ਕੱਲ੍ਹ ਸਾਡੀ ਸਰਕਾਰ ਨਾਲ ਮੀਟਿੰਗ ਸੀ। ਮੀਟਿੰਗ ਦੇ ਵਿੱਚ ਸਰਕਾਰ ਨੇ ਭਰੋਸਾ ਦੇ ਕੇ ਪਰ ਕੁਝ ਨਹੀਂ ਦਿੱਤਾ ਸਾਨੂੰ, ਜਿਹਦੇ ਲਈ ਸਾਨੂੰ ਸੂਬਾ ਕਮੇਟੀ ਨੂੰ ਇਮੀਡੀਏਟਲੀ ਐਕਸ਼ਨ ਲੈਣਾ ਪਿਆ ਔਰ ਹੜਤਾਲ ਦਾ ਸੱਦਾ ਦੇਣਾ ਪਿਆ, ਜਿਸ ਦੇ ਵਿੱਚੋਂ ਅੱਜ ਸਾਡੇ 27 ਦੇ 27 ਡਿਪੂ ਲਗਭਗ ਮੁਕੰਮਲ ਤੌਰ ਤੇ ਚੱਕਾ ਜਾਮ ਆ, ਬੰਦ ਆ।
ਹਰ ਵਾਰ ਸਰਕਾਰਾਂ ਤਾਂ ਕਹਿ ਦਿੰਦੀਆਂ ਨੇ, ਕਿਉਂਕਿ ਰੱਖੜੀ ਤੋਂ ਇੱਕ ਦਿਨ ਪਹਿਲਾਂ ਵੀ ਹੜਤਾਲ ਹੋਈ, ਕੁਝ ਘੰਟਿਆਂ ਬਾਅਦ ਖੁੱਲ ਗਈ। ਕੀ ਚੱਕਰ ਕੀ ਹੈ? ਲੋਕ ਕਹਿੰਦੇ ਨੇ ਕਿ ਸਿਰਫ ਸਾਨੂੰ ਤੰਗ ਕਰਨ ਲਈ ਕਰਦੇ ਨੇ, ਹੜਤਾਲ ਦਾ ਸਿਰਫ ਬਹਾਨਾ ਹੁੰਦਾ।
ਬਿਲਕੁਲ, ਲਗਭਗ ਅਸੀਂ ਆਮ ਪਬਲਿਕ ਨੂੰ ਵੀ ਕਹਿੰਦੇ ਹਾਂ, ਸਰਕਾਰ ਨੂੰ ਵੀ ਕਹਿੰਦੇ ਹਾਂ, ਸਾਡਾ ਸ਼ੌਂਕ ਨਹੀਂਗਾ ਵੀ ਅਸੀਂ ਆਪਣੀ ਤਨਖਾਹ ਕਟਾਈਏ ਔਰ ਪੈਸੇ ਕਟਾਈਏ, ਪਬਲਿਕ ਨੂੰ ਖੱਜਲ ਖਵਾਰ ਕਰੀਏ। ਪਬਲਿਕ ਕੌਣ ਹੈ? ਸਾਡੇ ਭੈਣਾਂ ਭਰਾ ਆ। ਅਸੀਂ ਨਹੀਂ ਚਾਹੁੰਦੇ ਖੱਜਲ ਖਵਾਰ ਹੋਣ, ਕਿਉਂਕਿ ਸਰਕਾਰ ਜਾਣ ਬੁੱਝ ਕੇ ਕਰਾਉਂਦੀ ਸਾਨੂੰ। ਪਿਛਲੇ ਦਿਨੀ ਤੁਸੀਂ ਲਾ ਲਓ, ਡੇਢ ਮਹੀਨਾ ਲਗਭਗ ਹੋਇਆ, ਰੱਖੜੀ ਦਾ ਤਿਉਹਾਰ ਹੋ ਗਿਆ, ਪਰ ਸਰਕਾਰ ਨੇ ਸਾਡੀਆਂ ਅਜੇ ਤੱਕ ਤਨਖਾਹਾਂ ਨਹੀਂ ਪਾਈਆਂ ਸੀਗੀਆਂ, ਜਿਹਦੇ ਰੋਸ ਵਜੋਂ ਸਾਨੂੰ 2 ਘੰਟੇ ਬੰਦ ਕਰਨਾ ਪਿਆ। 2 ਘੰਟੇ ਦੇ ਵਿੱਚ ਸਰਕਾਰ ਨੇ ਬਜਟ ਵੀ ਰਿਲੀਜ਼ ਕਰਤਾ, ਪਰ ਤਨਖਾਹ ਕਿੰਨੀ ਦਿੱਤੀ? ਜਿੰਨੀ ਸਾਡੀ ਤਨਖਾਹ ਬਣਦੀ ਉਹਦੇ ਵਿੱਚੋਂ ਅੱਧੀ ਅੱਧੀ ਤਨਖਾਹ ਤੁਹਾਨੂੰ ਅਗਲੇ ਮਹੀਨੇ ਦਿੱਤੀ ਜਾਵੇ, ਕਿਉਂਕਿ ਵਰਕਰ ਆ ਸਾਡੇ 24-24 ਘੰਟੇ ਡਿਊਟੀ ਕਰਦੇ, ਕੰਮ ਕਰਦੇ ਆ, 100-100 150-150 ਕਿਲੋਮੀਟਰ ਤੋਂ ਆ ਕੇ ਆਪਣੀਆਂ ਡਿਊਟੀਆਂ ਕਰਦੇ ਆ। ਪਰ ਸਰਕਾਰ ਜਦੋਂ ਤਨਖਾਹ ਦੇਣ ਲੱਗਿਆ, ਸਰਕਾਰ ਨੂੰ ਪਤਾ ਨਹੀਂ ਕੀ ਐਡੀ ਮਜਬੂਰੀ ਬਣ ਜਾਂਦੀ, ਇਹਨਾਂ ਕੋਲੇ ਬਜਟ ਨਹੀਂ ਹੈਗਾ, ਕੁਝ ਨਹੀਂ ਹੈਗਾ। ਅਸੀਂ ਕਹਿੰਦੇ ਸਰਕਾਰ ਨੂੰ, ਤੁਸੀਂ ਫ੍ਰੀ ਸਫਰ ਸਹੂਲਤ ਦਿੱਤੀ ਆ, ਬਹੁਤ ਵਧੀਆ ਗੱਲ ਆ, ਹੋਰ ਵੀ ਸਹੂਲਤਾਂ ਦਿਓ ਪਰ ਸਰਕਾਰ ਨੂੰ, ਪਰ ਪ੍ਰੋਪਰ ਸਰਕਾਰ ਨੇ ਸਫਰ ਸਹੂਲਤ ਦਿੱਤੀ, ਉਹ ਸਾਨੂੰ ਬਜਟ ਵੀ ਦੇਣਾ ਚਾਹੀਦਾ। ਜਿੰਨਾ ਸਰਕਾਰ ਦਾ ਬਜਟ ਆ, ਤੁਰੰਤ ਬਜਟ ਰਿਲੀਜ਼ ਕਰਨ। ਜੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਵਾਂਗੇ ਤੇ ਮੁਲਾਜ਼ਮ ਡਿਊਟੀ ਕਰਨਗੇ। ਜਦੋਂ ਮੁਲਾਜ਼ਮ ਦੇ ਆਪਾਂ ਘਰ ਦਾ ਚੁੱਲ੍ਹਾ ਹੀ ਨਾ ਜਗਿਆ, ਜੇ ਉਹਨੂੰ ਤਨਖਾਹ ਹੀ ਨਾ ਮਿਲੀ ਤੇ ਉਹ ਡਿਊਟੀ ਕਰਨ ਕਿੱਦਾਂ ਆਊਗਾ, ਦੱਸੋ?
ਕੀ ਲੱਗਦਾ, ਜਿਹੜਾ ਫ੍ਰੀ ਸਫ਼ਰ ਦੇ ਰਹੇ ਹੋ, ਉਹਦੇ ਕਰਕੇ ਬਜਟ 'ਤੇ ਬਹੁਤ ਫਰਕ ਪੈ ਰਿਹਾ ਹੈਗਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਫ੍ਰੀ ਸਫ਼ਰ ਦਿੱਤਾ ਪਰ ਸਰਕਾਰ ਨੇ, ਸਫ਼ਰ ਦੇਤਾ ਸਰਕਾਰ ਨੇ, ਪਰ ਸਰਕਾਰ ਬਜਟ ਨਹੀਂ ਦੇ ਰਹੀ। ਜਿੰਨਾ ਪੈਸਾ ਘੱਟੋ ਘੱਟ 2.5 ਤੋਂ 3 ਕਰੋੜ ਰੁਪਈਆ, ਜਿਹਦੇ ਵਿੱਚੋਂ 50 ਤੋਂ 60 ਲੱਖ ਰੁਪਈਆ, ਦੱਸੋ 3 ਕਰੋੜ ਰੁਪਈਆ ਸਰਕਾਰ ਵੱਲ ਖੜਾ ਹੋਵੇ ਚਾਰ ਤੇ 60-70 ਲੱਖ ਰੁਪਈਆ ਨਾਲ ਕਹੋ ਤਨਖਾਹਾਂ ਦੇ ਦੋ, ਦਿੱਤੀਆਂ ਜਾਂਦੀਆਂ ਵਰਕਰਾਂ ਦੀਆਂ? ਤੁਸੀਂ ਆਪ ਸਿਆਣੇ ਹੋ। ਜਿਸ ਦੇ ਰੋਸ ਵਜੋਂ ਸਾਡੀਆਂ ਬਾਰ-ਬਾਰ ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ, ਜਿਸ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਹੱਲ ਨਹੀਂ ਨਿਕਲਿਆ, ਜਿਹਦੇ ਵਿੱਚੋਂ ਮਜਬੂਰਨ ਸਾਨੂੰ ਹੜਤਾਲ ਕਰਨੀ ਪਈ।
ਹੁਣ ਰਣਨੀਤੀ ਕੀ ਹੈ ਅਗਲੀ?
ਰਣਨੀਤੀ ਸਾਡੀ ਇਹ ਆ, ਸਾਡੀ ਮੀਟਿੰਗ ਚੱਲ ਰਹੀ ਹੈ ਹੈੱਡ ਆਫਿਸ ਸੈਕਟਰੀ ਨਾਲ, ਜੋ ਵੀ ਅਪਡੇਟ ਆਉਂਦੀ ਆ ਸੂਬਾ ਕਮੇਟੀ ਵੱਲੋਂ, ਜੇ ਕੋਈ ਫੈਸਲਾ ਹੁੰਦਾ ਠੀਕ ਆ, ਜੇ ਕੋਈ ਸਾਡੇ ਮੀਟਿੰਗ ਪੋਜ਼ਿਟਿਵ ਜਾਂਦੀ ਆ ਤੇ ਹੜਤਾਲ ਖੋਲਾਂਗੇ, ਨਹੀਂ ਤੇ ਕੱਲ ਨੂੰ ਵੀ ਸਾਡੀ ਹੜਤਾਲ ਲਗਾਤਾਰ ਰਹੇਗੀ। 15 ਅਗਸਤ ਆ ਕੱਲ ਨੂੰ, ਜੋ ਸੂਬਾ ਕਮੇਟੀ ਦਾ ਫੈਸਲਾ ਆ, ਜੇ ਕਿਸੇ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ, ਟਰਾਂਸਪੋਰਟ ਮੰਤਰੀ ਦਾ, ਕਿਸੇ ਦਾ ਵੀ ਘਿਰਾਓ ਕਰਨਾ ਪਿਆ ਤਾਂ ਅਸੀਂ ਕਾਲੇ ਚੋਲੇ ਪਾ ਕੇ ਉਹਦਾ ਵਿਰੋਧ ਕਰਾਂਗੇ।
ਹੁਣ ਹੜਤਾਲ ਜਿਹੜੀ ਹੈ ਕਿੰਨੇ ਦੇਰ ਤੱਕ ਰਹੇਗੀ?
ਬਿਲਕੁਲ ਜੀ, ਸਾਡੀ ਅਣਮਿੱਥੇ ਸਮੇਂ ਲਈ ਹੜਤਾਲ ਆ। ਜਿੰਨਾ ਚਿਰ ਸਰਕਾਰ ਕੋਈ ਸਾਡਾ ਮਸਲਾ ਨਹੀਂ ਹੱਲ ਕਰਦੀ, ਓਨਾ ਚਿਰ ਅਸੀਂ ਸਟ੍ਰਾਈਕ ਤੇ ਬੈਠੇ ਹਾਂ।